ਦਰਸ਼ਕੋ, ਤੁਹਾਨੂੰ ਪਤਾ ਹੈ ਵੀ ਅੱਜ ਪੰਜਾਬ ਬੰਦ ਹੈ। ਸਭ ਤੋਂ ਚਰਚਾ 'ਚ ਟ੍ਰੈਫਿਕ ਦੇ ਮਸਲੇ ਦੇ ਵਿੱਚ ਚਰਚਾ ਵਿੱਚ ਰਹਿਣ ਵਾਲਾ ਸ਼ਹਿਰ ਮਖੂ ਹੈ ਤੇ ਇੱਥੋਂ ਦੀਆਂ ਅ, ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਮਖੂ ਇਸ ਜਗ੍ਹਾ ਤੇ ਟ੍ਰੈਫਿਕ ਹੀ ਟ੍ਰੈਫਿਕ ਹੁੰਦਾ ਸੀ, ਤੁਹਾਨੂੰ ਪਤਾ ਸਾਰਿਆਂ ਨੂੰ। ਸੇ ਅੱਜ ਟ੍ਰੈਫਿਕ ਨਾਮ ਦੀ ਕੋਈ ਇਦਾਂ ਦੀ ਚੀਜ਼ ਨਹੀਂ ਇੱਥੇ। ਆਏ ਦਿਨ ਰੋਜ਼ਾਨਾ ਕਿਤੇ ਨਾ ਕਿਤੇ ਗੱਡੀ 'ਚ ਗੱਡੀ ਵੱਜਦੀ, ਗੱਡੀਆਂ ਲੱਗਦੀਆਂ, ਲੜਾਈਆਂ ਝਗੜੇ ਇਸ ਜਗ੍ਹਾ ਤੇ ਹੁੰਦੇ ਸੀ। ਕਰੀਬ ਡੇਢ ਕੁ ਕਿਲੋਮੀਟਰ ਦਾ ਜਿਹੜਾ ਅ, ਰਸਤਾ ਹੈਗਾ ਮਖੂ ਵਾਲਾ, ਜਦੋਂ ਜੀਰੇ ਵਾਲੇ ਪਾਸੋਂ ਆਉਣੇ ਆ ਉਸ ਜਗ੍ਹਾ ਤੋਂ ਤੇ ਇਸ ਪਾਸੇ ਤਿਕੋਣੀਆਂ ਵਾਲੇ ਪਾਸੇ। ਸੋ ਤੁਹਾਨੂੰ ਅਸੀਂ ਵਿਖਾਉਣ ਦਾ ਯਤਨ ਕਰਦੇ ਹਾਂ। ਅੱਜ ਕਿਸਾਨਾਂ ਵੱਲੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ। ਅਗਲੇ ਪਾਸੇ ਜਿਹੜੇ ਕਿਸਾਨ ਵੀ ਅ, ਬੈਠੇ ਹੋਏ ਨੇ। ਸੋ ਗੱਡੀਆਂ ਕਿਤੇ ਨਾ ਕਿਤੇ ਇਸ ਇਲਾਕੇ ਦੇ ਪਿੰਡਾਂ ਦੇ ਨੇੜੇ ਤੇੜੇ ਤੋਂ ਆਉਂਦੀਆਂ ਇਸ ਅ, ਅੱਗੇ ਜਾਣ ਵਾਸਤੇ। ਕੋਈ ਨਾ ਕੋਈ ਕਿਸੇ ਨੂੰ ਕੋਈ ਜ਼ਰੂਰੀ ਰੁਝੇਵੇਂ ਹੁੰਦੇ ਆ ਉਹ ਜਾਣ ਵਾਲੇ, ਤੇ ਜਦੋਂ ਅੱਗੇ ਅ, ਬੰਦ ਰਸਤਾ ਮਿਲਦਾ ਤੇ ਫਿਰ ਉਹਨਾਂ ਨੂੰ ਵਾਪਸੀ ਕਰਨੀ ਪੈਂਦੀ ਹੈ। ਜਿਵੇਂ ਕਿ ਅ, ਤੁਸੀਂ ਗੱਡੀ ਦੇਖ ਰਹੇ ਹੋ ਸਾਹਮਣੇ, ਉਹ ਵਾਪਸ ਹੁੰਦੀ ਨਜ਼ਰ ਆ ਰਹੀ ਹੈ। ਬਠਿੰਡੇ ਤੋਂ ਅੰਮ੍ਰਿਤਸਰ ਸਾਹਿਬ ਵਾਲਾ, ਪਠਾਨਕੋਟ ਵਾਲਾ ਇਹ ਰੋਡ ਹੈਗਾ। ਸੋ ਇੱਥੇ ਜ਼ਿਆਦਾਤਰ ਜੇ ਗੱਲਬਾਤ ਕਰੀਏ ਤੇ ਟਰੱਕਾਂ ਦੀ ਆਵਾਜਾਈ ਬਹੁਤ ਜ਼ਿਆਦਾ ਹੁੰਦੀ ਹੈ। ਸੋ ਪ੍ਰਸ਼ਾਸਨ ਦੀਆਂ ਗੱਡੀਆਂ ਵੀ ਇੱਥੇ ਤੁਰੀਆਂ ਫਿਰਦੀਆਂ ਤੇ ਇਹ ਉਹੀ ਰੋਡ ਹੈ, ਇੱਥੇ ਤੁਸੀਂ ਕਈ ਵਾਰ ਗੁਜ਼ਰੇ ਹੋਵੋਗੇ। ਇਹ ਮਖੂ ਵਾਲਾ ਡੇਢ ਕੁ ਕਿਲੋਮੀਟਰ ਦਾ ਉਹ ਰੋਡ ਹੈ ਵੀ ਜਿੱਥੇ ਟ੍ਰੈਫਿਕ ਦੇ ਵਿੱਚ ਤੁਸੀਂ ਅ, ਘਿਰੇ ਹੋਵੋਗੇ। ਅਕਸਰ ਹੀ ਇੱਥੇ ਟ੍ਰੈਫਿਕ ਲੱਗੀ ਹੋਈ ਮਿਲਦੀ ਹੈ। ਫਾਟਕ ਜਦੋਂ ਲੱਗ ਜਾਂਦਾ ਤੇ ਟ੍ਰੈਫਿਕ ਫਿਰ ਬਹੁਤ ਜ਼ਿਆਦਾ ਇੱਥੇ ਹੋ ਜਾਂਦੀ ਹੈ। ਫਿਰ ਲੜਾਈਆਂ ਝਗੜੇ ਵੀ ਇੱਥੋਂ ਤੱਕ ਹੋ ਜਾਂਦੇ ਆ, ਜਦੋਂ ਕਿਤੇ ਗੱਡੀ ਨਾਲ ਅ, ਗੱਡੀ ਵੀ ਖਹਿ ਜਾਂਦੀ ਹੈ। ਅੱਗੇ ਲੱਗਿਆ ਹੋਇਆ ਧਰਨਾ ਆਪਾਂ ਦੇਖਦੇ ਹਾਂ, ਕਵਰ ਕਰਦੇ ਹਾਂ ਕਿ ਗੱਲਾਂ ਬਾਤਾਂ ਕਰ ਰਹੇ ਨੇ ਕਿਸਾਨ ਯੂਨੀਅਨ ਦੇ ਆਗੂ ਸਾਹਿਬਾਨ। ਕਿਸਾਨ ਬੈਠੇ ਹੋਏ ਨੇ ਰੇਲਵੇ ਦੇ ਲਾਈਨ ਦੇ ਵਿੱਚ ਹੀ, ਬਿਲਕੁਲ ਉਹਨਾਂ ਨੇ ਆਪਣਾ ਮੋਰਚਾ ਲਾਇਆ ਹੋਇਆ। ਜਾ ਕੇ ਕਰਦੇ ਹਾਂ ਆਪਾਂ ਗੱਲਬਾਤ, ਸੁਣਦੇ ਹਾਂ ਕੀ ਕਹਿ ਰਹੇ ਨੇ।
ਜਿਹੜਾ ਰਹਿ ਰੱਬ ਦਾ ਨਾਮ ਹੈ, ਇਹਨਾਂ ਦੀ ਸੋਚ ਮਾੜੀ ਆ ਭਗਵੰਤ ਮਾਨ। ਤੇ ਮੈਂ ਸਮਝਾਂਗਾ ਜੇ ਉਤਲੀ ਸਰਕਾਰ ਹੈ ਉਹ ਉਦੋਂ ਵੀ ਮਾੜੀ, ਇਹਨਾਂ ਦੀ ਸੋਚ ਮਾੜੀ ਹੈ। ਇਹਨਾਂ ਦੀ ਸੋਚ ਜਿਹੜੀ, ਚਲੋ ਸਾਡੇ ਨਾਲ ਸਾਡਾ ਪਰਮਾਤਮਾ ਹੈ, ਸਾਡੇ ਨਾਲ ਸਾਡਾ ਗੁਰੂ ਹਰਗੋਬਿੰਦ ਸਾਹਿਬ, ਗੁਰੂ ਗੋਬਿੰਦ ਸਿੰਘ ਹੈ। ਜੇ ਇਤਿਹਾਸ ਦੀ ਗੱਲ ਕਰੀਏ, ਬੰਦਾ ਸਿੰਘ ਬਹਾਦਰ ਦੀ ਗੱਲ ਸੁਣਾਈ, ਚਲੋ ਕੁਛ ਉਹਨਾਂ ਸੁਣਾਈ, ਕੁਛ ਰਹਿ ਗਈ, ਪਰ ਮੈਂ ਇਹ ਗੱਲ ਕਹਾਂਗਾ ਤਾਂ ਵੀ ਸੂਰਮਾ ਹੈ ਮੁੰਡਾ, ਛੋਟੀ ਜਿਹੀ ਉਮਰ ਚ ਉਹਨੇ ਵਾਹਵਾ ਗੱਲ ਸੁਣਾਈ, ਚੰਗੀ ਸੁਣਾਈ। ਪਰ ਇਹੋ ਜਿਹੀਆਂ ਜਿਹੜੀਆਂ ਸਾਨੂੰ ਵਾਰਗਾਥਾਂ ਇਹੋ ਜਿਹੀਆਂ ਸਾਨੂੰ ਯਾਦ ਹੋਣੀਆਂ ਚਾਹੀਦੀਆਂ, ਸਾਡੇ 'ਚ ਪਾਵਰ ਭਰਦੀਆਂ, ਸਾਡੇ 'ਚ ਸ਼ਕਤੀ ਕਰਦੀਆਂ, ਸਾਡੇ 'ਚ ਤਾਕਤ ਆਉਂਦੀ ਇਹਨਾਂ ਚੀਜ਼ਾਂ ਦੇ। ਕੀ ਸੀ ਬੱਚਿਆਂ ਦੀ ਉਮਰ ਸਾਰੀ? ਸੱਤ ਤੇ ਨੌਂ ਸਾਲ। ਵੇਖੋ ਕਿੱਡੀ ਕੁਰਬਾਨੀ ਉਹਨਾਂ ਦੀ। ਵਜੀਦੇ ਖਾਂ ਨੂੰ ਛੱਤਰ ਵਿਖਾਇਆ, ਛੱਤਰ ਬਾਰੀ ਵਿੱਚ ਕੱਢ ਕੇ ਜੁੱਤੀ ਵਿਖਾਈ। ਵਜੀਦੇ ਖਾਂ ਦੀ ਕੋਈ ਈਨ ਨਹੀਂ ਮੰਨੀ। ਤੇ ਫਿਰ ਉਹਨਾਂ ਨੇ ਜਿਹੜੀਆਂ ਗੱਲਾਂ ਕਹੀਆਂ ਪੂਰੀਆਂ ਹੋਈਆਂ। ਉਹਨਾਂ ਕਿਹਾ, ਵਜੀਦਿਆ, ਜਿੱਥੋਂ ਤੱਕ ਸਾਡੀਆਂ ਬੋਟੀਆਂ ਜਾਣਗੀਆਂ, ਉੱਥੋਂ ਤੱਕ ਸਾਡੇ ਨਿਸ਼ਾਨ ਇੱਥੇ ਝੂਲਣਗੇ ਸੰਸਾਰ ਦੇ ਅੰਦਰ। ਵੇਖੋ ਸਾਡਾ ਕੁਰਬਾਨੀਆਂ ਦਾ, ਮੈਂ ਖੁੱਲ ਨਹੀਂ ਸਕਦਾ, ਮੈਂ ਕਿਸੇ ਪਾਸੇ ਤੁਰ ਨਹੀਂ ਸਕਦਾ ਇਤਿਹਾਸ ਦਾ, ਕਿਉਂਕਿ ਟਾਈਮ ਹੈ ਨਹੀਂ, ਟਾਈਮ ਜਿੰਨਾ ਦਿੱਤਾ ਸਮਾਪਤ ਹੈ। ਪਰ ਮੈਂ ਇਹ ਗੱਲ ਕਹਾਂ, ਜੇ ਕੋਈ ਇਤਿਹਾਸ ਦੀ ਗੱਲ ਕਰੀਏ ਤੇ ਸਾਡੇ ਇਤਿਹਾਸ ਸੁਣ ਸੁਣ ਕੇ ਅਸੀਂ ਸੂਰਮੇ ਬਣ ਸਕਦੇ ਹਾਂ, ਇਤਿਹਾਸ ਸੁਣ ਸੁਣ ਕੇ ਸਾਡੇ ਤਾਕਤ ਬਣ ਸਕਦੀ ਹੈ। ਤੇ ਮੈਂ ਫੇਰ ਅਖੀਰ ਵਿੱਚ ਇਹ ਕਹਾਂ,
ਜੀ ਸਾਡੇ ਚਾਹੇ ਦਸ ਸਿੱਖ ਸੀਗੇ, ਪਰ ਉਹਨਾਂ ਮੇਰੇ ਵੀਰੋ ਉਹਨਾਂ ਹਿੰਮਤ ਨਹੀਂ ਹਾਰੀ, ਉਹਨਾਂ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ। ਸਾਰੇ ਵੱਡੇ ਵੱਡੇ ਜਿੰਨੇ ਵੀ ਸੂਰਮੇ ਸੀ ਉਹਨਾਂ ਭਜਾਏ ਨੇ। ਸੋ ਆਪਾਂ ਉਹਨਾਂ ਦੀ ਕੌਮ ਦੇ ਵਾਰਸ ਹਾਂ। ਹੁਣ ਆਪਣਾ ਸਮਾਂ ਆ ਗਿਆ ਮੇਰੇ ਭਰਾਵੋ ਘਰਾਂ ਦੇ ਵਿੱਚੋਂ ਬਾਹਰ ਨਿਕਲਣ ਦਾ। ਇੱਕ ਗੱਲ ਮੈਂ ਤੁਹਾਡੇ ਨਾਲ ਕਰਾਂਗਾ, ਫਿਰ ਉਸ ਤੋਂ ਬਾਅਦ ਜਿਹੜੀ ਸਮਾਪਤੀ ਕਰਾਂਗਾ ਮੈਂ। ਇੱਕ ਜਦੋਂ ਮੇਰੇ ਵੀਰੋ ਯਹੂਦੀਆਂ ਤੇ ਜ਼ੁਲਮ ਕਰ ਲਿਆ ਸੀ ਨਾ ਹਿਟਲਰ, ਇਹ ਗੱਲ ਜਿਹਨੇ ਇਤਿਹਾਸ ਪੜ੍ਹਿਆ ਉਹਨੂੰ ਪਤਾ ਹੋਊਗੀ। ਉਦੋਂ ਇੱਕ ਕਵੀ ਨੇ ਗੱਲ ਕਹੀ ਸੀ ਕਿ ਪਹਿਲਾਂ ਮੇਰੇ ਦੇਸ਼ ਆਇਆ, ਅਸੀਂ ਚੁੱਪ ਰਹੇ, ਅਸੀਂ ਉਦੋਂ ਨਹੀਂ ਉੱਠੇ। ਫਿਰ ਸਾਡੇ ਸ਼ਹਿਰ ਆਇਆ, ਅਸੀਂ ਉਦੋਂ ਚੁੱਪ ਰਹੇ, ਅਸੀਂ ਉਦੋਂ ਨਹੀਂ ਉੱਠੇ। ਫਿਰ ਸਾਡੇ ਪਿੰਡ ਆਇਆ, ਅਸੀਂ ਉਦੋਂ ਵੀ ਨਹੀਂ ਉੱਠੇ, ਉਦੋਂ ਵੀ ਚੁੱਪ ਰਹੇ। ਫਿਰ ਸਾਡੇ ਜਦੋਂ ਘਰੇ ਆਇਆ, ਅਫਸੋਸ ਸਾਡੇ ਮਗਰ ਬੋਲਣ ਵਾਲਾ ਕੋਈ ਨਹੀਂ ਰਿਹਾ। ਸੋ ਜਿੰਨੇ ਤੁਸੀਂ ਇੱਥੇ ਆਏ ਹੋ, ਜਾਨ ਤਲੀ ਤੇ ਧਰ ਕੇ ਆਏ ਹੋ, ਤੁਹਾਡਾ ਕੋਟਨ ਕੋਟ ਧੰਨਵਾਦ। ਪਰ ਉਹ ਬੁੱਢਾ ਜਰਨੈਲ ਆ ਜਿਹੜਾ, ਉਹਨੂੰ ਆਪਾਂ ਸ਼ਹੀਦ ਹੋਣ ਤੋਂ ਬਚਾਉਣਾ, ਉਹਦਾ ਸਾਥ ਦੇਣਾ। ਜੇਕਰ ਉਹ ਸ਼ਹੀਦ ਹੋ ਗਿਆ ਤੇ ਆਪਣੇ ਪੰਜਾਬ ਤੇ ਬੜਾ ਵੱਡਾ ਕਲੰਕ ਲੱਗ ਜਾਣਾ, ਸਾਰੀ ਉਮਰ ਪੰਜਾਬ ਦੇ ਲੋਕ ਮੂੰਹ ਵਿਖਾਉਣ ਜੋਗੇ ਨਹੀਂ ਰਹਿਣੇ। ਜੇ ਇਹ ਗੱਲ ਸੱਚੀ ਲੱਗੀ ਤੇ ਜੈਕਾਰਾ ਛੱਡ ਦਿਓ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਜੇਕਰ ਕੋਈ ਵੱਧ ਘੱਟ ਬੋਲੇ।
ਸਾਹਿਬ ਦਾ ਐਸਾ ਰੰਗ ਸਾਰੀ ਦੁਨੀਆ ਦੇ ਉੱਤੇ ਆਉਣਾ ਸੀ। ਅਸੀਂ ਮੋਦੀ ਕੀ, ਮੈਂ ਕਹਾਂ ਮੋਦੀ ਦੀ ਨੀਤ ਮਾੜੀ, ਐਡਾ ਮਾੜਾ ਪ੍ਰਧਾਨ ਮੰਤਰੀ ਇਹ ਦੁਨੀਆ ਦੇ ਅੰਦਰ ਪਹਿਲੀ ਵਾਰ ਆਇਆ ਤੇ ਇਹਤੋਂ ਗਾਂਹ ਨਹੀਂ ਆਊਗਾ। ਮੈਂ ਤੁਹਾਨੂੰ ਦੱਸਾਂ, ਸਭ ਤੋਂ ਮਾੜਾ ਪ੍ਰਧਾਨ ਮੰਤਰੀ। ਤੇ ਦੂਜਾ ਨਾਲ ਜੇ ਮੈਂ ਕਹਿ ਦਿਆਂ ਇੱਕ ਮੋਟੇ ਸਿਰ ਵਾਲਾ, ਜੇ ਪਹਿਲੇ ਸਮੇਂ ਦੇ ਵਿੱਚ ਇੱਕ ਅਬਦਾਲੀ ਹੁੰਦਾ ਸੀ, ਅਬਦਾਲੀ ਸਾਡੇ ਸਿੱਖਾਂ ਨੇ ਭਜਾਇਆ, ਉਹ ਅਬਦਾਲੀ ਇੱਕ ਉਹਦੀ ਸਲਾਹਕਾਰ ਆ ਉਹਦਾ, ਉਹ ਉਦੋਂ ਵੀ ਮਾੜਾ। ਕੀ ਗਵਾਇਆ ਸੀ ਇਹਨਾਂ ਦਾ ਅੰਮ੍ਰਿਤਪਾਲ ਨੇ ਸਾਡਾ ਸਿੱਖ ਕੌਮ ਦਾ।
ਕਿਸਾਨਾਂ ਤੇ ਜ਼ੁਲਮ ਕਰਨ ਵਾਲੀ ਮੋਦੀ ਸਰਕਾਰ, ਕਿਸਾਨਾਂ ਤੇ ਜ਼ੁਲਮ ਕਰਨ ਵਾਲੀ ਮੋਦੀ ਸਰਕਾਰ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ।